ਆ ਜਾਓ ਮੰਮੀ ਜੀ ਹੁਣ। ਸਤਿ ਸ਼੍ਰੀ ਅਕਾਲ ਮੰਮੀ ਜੀ। ਆ ਗਈ ਪੁੱਤ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਧੀਏ। ਕੀ ਕਰਨ ਡਈ? ਉਹ ਦੋ ਕੁ ਕੱਪੜੇ ਸੀ ਤੇ ਉਹ ਜੋੜਨ ਲੱਗ ਗਈ ਮੈਂ। ਕੱਪੜੇ ਜੋੜਨ ਡਈ? ਚੱਲ ਤੂੰ ਬਹਿ, ਮੈਂ ਤੇਰੇ ਲਈ ਪਾਣੀ ਲੈ ਕੇ ਆਉਣੀ ਆ। ਕਿਉਂ, ਪਾਣੀ ਤੁਸੀਂ ਕਿਉਂ ਲੈ ਕੇ ਆਉਣਾ ਆ? ਭਾਬੀ ਜੀ ਕਿੱਥੇ ਆ? ਆਵਾਜ਼ ਮਾਰੋ ਉਹਨਾਂ ਨੂੰ, ਉਹ ਲੈ ਕੇ ਆਉਂਦੇ ਆ। ਉਹ ਭਾਬੀ ਤੇਰੀ? ਭਾਬੀ ਤੇਰੀ ਅੱਜ ਗਈ ਓ ਘੁੰਮਣ, ਆਂਹਦੇ ਫਿਲਮ ਫੁਲਮ ਵੇਖਣੀ ਆ, ਸ਼ਹਿਰ ਚਲ ਗਈ ਦੋਵੇਂ ਜੀ। ਤੇਰੇ ਵੀਰ ਨੂੰ ਅੱਜ ਛੁੱਟੀ ਓ। ਜੇ ਉਹ ਘੁੰਮਣ ਗਏ ਆ ਤੇ ਮੰਮੀ ਜੀ ਤੁਸੀਂ ਘਰ ਇਕੱਲੇ ਕਿਉਂ ਜੇ? ਤੁਸੀਂ ਨਹੀਂ ਗਏ ਨਾਲ? ਮੈਨੂੰ ਤੇ ਮੁੰਡੇ ਨੇ ਕਿਹਾ ਸੀ, "ਮੰਮੀ ਤੂੰ ਵੀ ਨਾਲ ਚੱਲ।" ਤੇ ਮੈਂ ਕਿਹਾ, "ਪੁੱਤ ਜਾਓ, ਨਿਆਣਿਆਂ ਦੇ ਵਿੱਚ ਮੈਂ ਦੱਸ ਕੀ ਕਰਨਾ ਉੱਥੇ ਜਾ ਕੇ।" ਮੁੰਡੇ ਨੇ ਕਿਹਾ, ਮਗਰ ਪਿੱਛੋਂ ਕੰਨ 'ਚ ਫੂਕ ਜੋ ਮਾਰਤੀ ਹੋਣੀ ਆ ਕਿ ਮਾਤਾ ਨੂੰ ਲੈ ਕੇ ਨਹੀਂ ਜਾਣਾ। ਮੈਨੂੰ ਸਭ ਪਤਾ ਮੰਮੀ ਭਾਬੀ ਦੀਆਂ ਚਲਾਕੀਆਂ ਦਾ। ਉਹਨੇ ਕਿਹਾ ਹੋਣਾ ਆ ਵੀਰ ਨੂੰ ਕਿ ਅਸੀਂ ਨਹੀਂ ਲੈ ਕੇ ਜਾਣਾ। ਉਹ ਨਹੀਂ ਨਹੀਂ, ਸਿਮਰ ਨਹੀਂ ਇਦਾਂ ਦੀ। ਸਿਮਰ ਤੇ ਆਪ ਮੈਨੂੰ ਜ਼ੋਰ ਲਾਉਂਦੀ ਗਈ ਆ, "ਮੰਮੀ ਚਲੋ ਚਲੋ।" ਓ ਮੰਮੀ, ਤੁਸੀਂ ਤੇ ਸਾਰਾ ਦਿਨ ਸਿਮਰ ਸਿਮਰ ਹੀ ਕਰਦੇ ਰਹਿੰਦੇ ਜੇ ਬਸ। ਤੁਹਾਡੇ ਤੇ ਸਿਮਰ ਨਾਮ ਦੀ ਪੱਟੀ ਵੱਜੀ ਆ ਅੱਖਾਂ ਤੇ। ਉਹ ਨਹੀਂ ਨਹੀਂ, ਮੈਂ ਪੁੱਤ ਸਾਰਾ ਦਿਨ ਸਿਮਰ ਸਿਮਰ ਕੀ ਕਰਨਾ, ਹੁਣ ਚੰਗੀ ਨੂੰਹ ਧੀ ਆ ਤੇ ਮੈਂ ਚੰਗਾ ਹੀ ਕਹੂੰਗੀ। ਮੈਨੂੰ ਪਤਾ ਭਾਬੀ ਦਾ, ਫਿਰਨ ਦੇ ਹੀ ਰਾਹ ਲੱਭਦੀ ਰਹਿੰਦੀ ਆ ਤੇ ਘਰ ਦਾ ਸਾਰਾ ਕੰਮ ਛੱਡ ਗਈ ਆ ਕਿ ਤੁਸੀਂ ਕਰੋ। ਸਾਰੇ ਘਰ ਦੇ ਕੰਮ ਉਹ ਆਪ ਹੀ ਕਰਦੀ ਆ, ਮੇਰੇ ਕੋਲ ਤੇ ਵਿਚਾਰੀ ਕਰਾਉਂਦੀ ਕੱਖ ਨਹੀਂ। ਕੀ ਕਰਕੇ ਗਈ ਆ? ਕੱਪੜੇ ਤੇ ਤੁਸੀਂ ਜੋੜਦੇ ਪਏ ਜੇ। ਉਹ ਫਿਰ ਕੀ ਹੈ ਜੇ ਮੈਂ ਮਾੜੀ ਮੋਟੀ ਮਦਦ ਲਾਗੋਂ ਕਰ ਦਿੰਦੀ ਆ ਤੇ? ਤੁਸੀਂ ਪਛਤਾਣਾ ਆ ਇੱਕ ਦਿਨ, ਵੇਖਿਓ, ਤੁਹਾਨੂੰ ਮੈਂ ਕਹਿੰਨੀ ਤੁਸੀਂ ਪਛਤਾਣਾ ਆ। ਤੇਰਾ ਮਤਲਬ ਕੀ ਆ ਕਹਿਣ ਦਾ? ਮੈਨੂੰ ਸਿੱਧੀ ਸਿੱਧੀ ਗੱਲ ਦੱਸ, ਆ ਘੁਮਾ ਫਿਰਾ ਕੇ ਮੇਰੇ ਨਾਲ ਗੱਲਾਂ ਨਾ ਕਰ। ਕੀ ਕਹਿਣਾ ਚਾਹੁੰਦੀ ਆ? ਤੁਹਾਨੂੰ ਹਜੇ ਤੱਕ ਪਤਾ ਨਹੀਂ ਲੱਗਾ ਮੈਂ ਕੀ ਕਹਿਣਾ ਚਾਹੁੰਦੀ ਆ? ਇਹੀ ਕਹਿਣਾ ਚਾਹੁੰਦੀ ਆ ਕਿ ਥੋੜਾ ਜਿਹਾ ਕੰਟਰੋਲ ਕਰੋ ਭਾਬੀ ਤੇ। ਹਾਂਜੀ, ਇੰਨੀ ਨਾ ਖੁੱਲ੍ਹ ਨਾ ਦਿਓ ਕਿ ਜਿੱਥੇ ਮੂੰਹ ਚੱਕਿਆ ਚੱਲ ਜਾਂਦੀ ਆ ਤੇ ਤੁਸੀਂ ਉਹਨੂੰ ਕੁਛ ਨਹੀਂ ਕਹਿੰਦੇ ਤੇ ਕੰਮ ਛੱਡ ਜਾਂਦੀ ਆ ਤੁਹਾਡੇ ਜੋਗਾ। ਥੋੜਾ ਉਹਦੇ ਉੱਤੇ ਕੰਟਰੋਲ ਕਰੋ, ਥੋੜਾ ਉਹਨੂੰ ਮੰਮੀ ਰੋਕ ਕੇ ਰੱਖਿਆ ਕਰੋ, ਦੱਬ ਕੇ ਰੱਖਿਆ ਕਰੋ। ਸਾਰਾ ਕੰਮ ਉਹਦੇ ਕੋਲ ਕਰਵਾਇਆ ਕਰੋ। ਜਦੋਂ ਵੇਖੋ ਵੀਡੀਓ ਬਣਾਉਂਦੀ ਰਹਿੰਦੀ ਆ, ਫੋਨ ਚਲਾਉਂਦੀ ਰਹਿੰਦੀ ਆ ਤੇ ਜਾਂ ਕਿਤੇ ਘੁੰਮਣ ਚੱਲ ਜਾਂਦੀ ਆ। ਅੱਛਾ, ਤੇ ਮੇਰੀ ਗੱਲ ਸੁਣ, ਸਾਰੇ ਘਰ ਦਾ ਕੰਮ ਉਹ ਕਰਦੀ ਆ, ਮੈਂ ਤੇ ਕਦੀ ਕੋਈ ਕੰਮ ਹੀ ਨਹੀਂ ਕੀਤਾ। ਤੇ ਜੇ ਮੈਂ ਬੈਠੀ ਬੈਠੀ, ਮੈਨੂੰ ਸਬਜ਼ੀ ਫੜਾ ਦਿੰਦੀ ਆ ਕਿ ਮੰਮੀ ਆਹ ਲਓ ਕੱਟ ਦੋ, ਤੇ ਜੇ ਮੈਂ ਸਬਜ਼ੀ ਕੱਟ ਦਿੰਦੀ ਆ ਤੇ ਉਹਦੇ ਵਿੱਚ ਮੇਰਾ ਕੀ ਜਾਂਦਾ ਹੈ? ਜੇ ਉਹ ਸਾਰਾ ਕੰਮ ਕਰਦੀ ਆ, ਸਫਾਈਆਂ, ਕੱਪੜੇ, ਆਟਾ ਗੁੰਨ, ਰੋਟੀ ਬਣਾ, ਹੈ, ਨਿਆਣਿਆਂ ਨੂੰ ਸਵੇਰੇ ਸਕੂਲ ਤੋਰ, ਸਾਰੇ ਕੰਮ ਵਿਚਾਰੀ ਕਰਦੀ ਆ। ਤੇ ਜੇ ਮੈਂ ਇੱਕ ਚਾਹ ਦੀ ਪਿਆਲੀ ਬਣਾ ਕੇ ਪਿਆ ਦਿੰਦੀ ਉਹਨੂੰ, ਤੇ ਫਿਰ ਕੀ ਆ, ਇੰਨੇ ਨਾਲ ਹੀ ਉਹ ਵੀ ਖੁਸ਼ ਹੋ ਜਾਂਦੀ ਆ ਨਿਆਣੀ ਵਿਚਾਰੀ। ਛੋਟੇ ਮੋਟੇ ਕੰਮ ਮੰਮੀ ਮੈਂ ਤਾਂ ਤੁਹਾਨੂੰ ਹੀ ਵੇਖਦੀ ਆ, ਤੁਸੀਂ ਕਰਦੇ ਰਹਿੰਦੇ ਜੇ। ਮੈਨੂੰ ਕੀ, ਮੈਂ ਤਾਂ ਤੁਹਾਨੂੰ ਤਾਂ ਕਹਿੰਦੀ ਆ ਕਿ ਤੁਸੀਂ ਪਛਤਾਣਾ ਕੱਲ੍ਹ ਨੂੰ। ਆਪਣੀ ਸੱਸ ਨੂੰ ਨਾ ਫੋਨ ਲਾ ਕੇ ਦੇ। ਮੈਂ ਕਿਉਂ ਲਾ ਕੇ ਦੇਵਾਂ ਆਪਣੀ ਸੱਸ ਨੂੰ ਫੋਨ? ਨਹੀਂ, ਮੈਂ ਉਹਨੂੰ ਵੀ ਕਵਾਂ ਕਿ ਭੈਣ ਜੀ, ਇੰਨੀ ਨਹੀਂ ਨੂੰਹ ਧੀ ਨੂੰ ਖੁੱਲ੍ਹ ਦੇਈਦੀ ਹੁੰਦੀ ਆ, ਤੁਸੀਂ ਆਪਣੀ ਨੂੰਹ ਨੂੰ ਬਹੁਤੀ ਖੁੱਲ੍ਹ ਦਿੱਤੀ ਆ, ਬੰਦ ਕਰੋ ਇਹਦੀ। ਪਰ ਮੰਮੀ ਜੀ, ਇਹ ਗੱਲ ਤੁਸੀਂ ਕਿਉਂ ਕਹੋਗੇ? ਮੈਂ ਤੁਹਾਡੀ ਧੀ ਆ। ਤੂੰ ਧੀ ਆ, ਤੂੰ ਧੀ ਆ ਤੇ ਤੂੰ ਆਪਣੀ ਜ਼ਿੰਦਗੀ ਜੀ ਸਕਦੀ ਆ, ਪਰ ਜਿਹੜੀ ਨੂੰਹ ਆ, ਉਹ ਆਪਣੀ ਜ਼ਿੰਦਗੀ ਨਹੀਂ ਜੀ ਸਕਦੀ। ਕੀ ਗੱਲ, ਉਹ ਕਿਸੇ ਦੀ ਧੀ ਨਹੀਂ ਆ? ਤੇ ਹਾਂ, ਗੱਡੀ 'ਚ ਆਈ ਆ ਤੂੰ।
ਹੈਂ? ਤੇ ਤੂੰ ਮੇਰੀ ਗੱਲ ਸੁਣ, ਕਿੰਨੇ ਵਜੇ ਉੱਠਦੀ? ਉੱਠਦੀ ਮੰਮੀ ਮੈਂ ਉਹੀ 8-9 ਵਜੇ। ਤੁਹਾਨੂੰ ਤੇ ਪਤਾ ਹੀ ਹੈ ਮੇਰਾ, ਮੈਂ ਸ਼ੁਰੂ ਤੋਂ 8-9 ਵਜੇ ਹੀ ਉੱਠਦੀ ਹਾਂ। ਇਹ ਤੋਂ ਪਹਿਲਾਂ ਮੇਰੇ ਕੋਲ ਉੱਠਿਆ ਨਹੀਂ ਜਾਂਦਾ। ਕੁਆਰੀ ਹੁੰਦੀ ਵੀ ਤੂੰ 8-9 ਵਜੇ ਉੱਠਦੀ ਹੁੰਦੀ ਸੀ, ਭਾਬੀ ਤੈਨੂੰ ਚਾਹ ਦਿੰਦੀ ਹੁੰਦੀ ਸੀ ਬੈੱਡ ਤੇ। ਹੁਣ ਵੀ ਤੂੰ 8-9 ਵਜੇ ਉੱਠਦੀ। ਕਹਿੰਦੀ ਆ ਕਿ ਮੇਰੇ ਘਰ ਦੇ ਵਿੱਚ ਨੌਕਰ ਚਾਕਰ ਆ, ਮੈਂ ਕੋਈ ਕੰਮ ਨਹੀਂ ਕਰਦੀ। ਹੈਂ, ਮੇਰੇ ਘਰ ਵਾਲੇ ਨੇ ਗੱਡੀ ਲੈ ਕੇ ਦਿੱਤੀ ਆ। ਤੇ ਕੀ ਗੱਲ, ਭਾਬੀ ਦਾ ਦਿਲ ਨਹੀਂ ਕਰਦਾ ਕਿ ਮੈਂ ਵੀ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਲਾਂ? ਹਾਂਜੀ ਮੰਮੀ ਜੀ, ਇਹ ਤੇ ਹੈ, ਮੈਂ ਘਰ ਦੇ ਕੰਮ ਤੇ ਕਦੀ ਨਹੀਂ ਕੀਤੇ। ਉਹ ਨੂੰਹ ਆ ਨਾ, ਤੇ ਤੂੰ ਵੀ ਉਹਨਾਂ ਦੀ ਆਪਣੇ ਸਹੁਰਿਆਂ ਦੀ ਨੂੰਹ ਹੀ ਆ, ਤੂੰ ਵੀ ਕਿਸੇ ਘਰ ਦੀ ਨੂੰਹ ਹੀ ਆ, ਠੀਕ ਹੈ ਨਾ? ਲੱਗੀ ਸਮਝ? ਜੇ ਉਹ ਤੇਰੇ ਨਾਲ ਇਦਾਂ ਦਾ ਵਿਵਹਾਰ ਕਰਨ, ਕੀ ਬੀਤੇ ਤੇਰੇ ਦਿਲ ਤੇ? ਤੇਰੇ ਤੇ ਰੋਕਾਂ ਟੋਕੀਆਂ ਕਰਨ, ਤੈਨੂੰ ਕਿਤੇ ਆਉਣ ਜਾਣ ਨਾ ਦੇਣ, ਕਹਿਣ ਸਾਰੇ ਘਰ ਦਾ ਕੰਮ ਤੂੰ ਆਪ ਕਰ, ਕੀ ਬੀਤੂਗੀ ਤੇਰੇ ਦਿਲ ਤੇ? ਫੇਰ ਕੀ ਹੈ ਜੇ ਮੈਂ ਮਾਸਾ ਕੰਮ ਕਰ ਦਿੰਦੀ ਆ ਤੇ? ਵਿਆਹ ਤੋਂ ਪਹਿਲਾਂ ਸਾਰਾ ਹੀ ਕਰਦੀ ਹੁੰਦੀ ਆ। ਤੂੰ ਕੀ ਕਰਾਉਂਦੀ ਹੁੰਦੀ ਆ ਲਾਗੋਂ? ਉਹ ਤੇ ਵਿਚਾਰੀ ਫਿਰ ਵੀ ਮੇਰੇ ਕੋਲ ਕੋਈ ਕੰਮ ਨਹੀਂ ਕਰਾਉਂਦੀ। ਕਿਤੇ ਸਾਰੇ ਦਿਨ 'ਚ ਇੱਕ ਕੱਪ ਚਾਹ ਦਾ ਕਹਿ ਦਿੰਦੀ ਆ, ਕਿਤੇ ਸਬਜ਼ੀ ਕੱਟਣ ਨੂੰ ਕਹਿ ਦਿੰਦੀ ਆ, ਕਿਤੇ ਧੋਤੇ ਕੱਪੜਿਆਂ ਨੂੰ ਤਹਿ ਲਾਉਣਾ ਕਹਿ ਦਿੰਦੀ ਆ। ਹੈਂ, ਮੇਰੀ ਇੱਕ ਗੱਲ ਸੁਣ ਪੁੱਤ, ਜੇ ਤੇਰੀ ਨਨਾਣ ਤੇਰੇ ਘਰ ਆ ਕੇ ਤੇਰੀ ਸੱਸ ਨੂੰ ਇਦਾਂ ਭੜਕਾਵੇ, ਉਹਦੇ ਕੰਨ ਭਰੇ ਕਿ ਮੰਮੀ ਜੀ ਭਾਬੀ ਤੇ ਰੋਕਾਂ ਟੋਕੀਆਂ ਲਾਓ, ਮੰਮੀ ਜੀ ਭਾਬੀ ਕੋਲ ਸਾਰੇ ਘਰ ਦੇ ਕੰਮ ਕਰਾਓ, ਨੌਕਰ ਹਟਾਓ, ਤੇਰੇ ਦਿਲ ਤੇ ਕੀ ਬੀਤੂਗੀ? ਤੂੰ ਤਾਂ ਇਹੀ ਕਹੇਂਗੀ ਨਾ ਕਿ ਨਨਾਣ ਮੇਰਾ ਘਰ ਉਜਾੜਦੀ ਏ, ਮੇਰੇ ਘਰ 'ਚ ਆ ਕੇ ਲੜਾਈਆਂ ਪਾਉਂਦੀ, ਕਹੇਂਗੀ ਕਿ ਨਹੀਂ ਕਹੇਂਗੀ? ਤੇ ਫੇਰ ਪੁੱਤ, ਇਹੋ ਕੰਮ ਤੂੰ ਕਰਨ ਡਈ ਏਂ। ਸਹੀ ਕਿਹਾ ਮੰਮੀ ਜੀ ਤੁਸੀਂ, ਇੱਥੇ ਵਾਕਿਆ ਹੀ ਮੈਂ ਗਲਤ ਹਾਂ ਤੇ ਮੇਰੀ ਸੋਚ ਵੀ ਕਿੰਨੀ ਗਲਤ ਆ। ਜੇ ਮੇਰੀ ਨਨਾਣ ਇਦਾਂ ਆਣ ਕੇ ਮੇਰੀ ਸੱਸ ਨੂੰ ਕਵੇ ਤੇ ਮੇਰੇ ਦਿਲ ਤੇ ਕੀ ਬੀਤੂਗੀ? ਮੇਰਾ ਤਾਂ ਘਰ ਉਜਾੜੂਗੀ ਨਾ ਮੇਰੀ ਨਨਾਣ। ਸ਼ੁਕਰ ਕਰੋ ਭਾਬੀ ਨੇ ਨਹੀਂ ਇਹ ਗੱਲਾਂ ਸੁਣੀਆਂ, ਨਹੀਂ ਤਾਂ ਉਹ ਵਿਚਾਰੀ ਮੇਰੇ ਬਾਰੇ ਕੀ ਕੀ ਸੋਚ ਲੈਂਦੀ। ਨਹੀਂ ਨਹੀਂ ਮੰਮੀ ਜੀ, ਮੇਰੇ ਲਈ ਇਹ ਵਾਕਿਆ ਬਹੁਤ ਵੱਡੀ ਬੇਵਕੂਫੀ ਆ। ਜੇ ਅਸੀਂ ਚਾਹੁੰਦੇ ਆ ਨਾ ਕਿ ਅਸੀਂ ਵੀ ਸੁੱਖ ਦੀ ਜ਼ਿੰਦਗੀ ਜੀਣੀ ਆ, ਅਸੀਂ ਵੀ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨਾ ਆ, ਤਾਂ ਜਿਹੜੀਆਂ ਅਸੀਂ ਵਿਆਹ ਕੇ ਲਿਆਂਦੀਆਂ ਹੁੰਦੀਆਂ, ਉਹਨਾਂ ਦਾ ਵੀ ਦਿਲ ਕਰਦਾ ਆ, ਉਹ ਵੀ ਸਾਡੀਆਂ ਧੀਆਂ ਨੇ। ਬਿਲਕੁਲ ਮੰਮੀ ਜੀ, ਤੇ ਤੁਸੀਂ ਬਹੁਤ ਚੰਗੇ ਹੋ ਜਿਹੜੇ ਆਪਣੀ ਨੂੰਹ ਨੂੰ ਧੀ ਬਣਾ ਕੇ ਰੱਖਦੇ ਹੋ। ਬਿਲਕੁਲ ਪੁੱਤ, ਨਾਲੇ ਵੇਖ ਰਿਸ਼ਤਾ ਖਰਾਬ ਹੋਣਾ ਸੀ, ਤੇਰੀ ਭਾਬੀ ਨੇ ਕਹਿਣਾ ਸੀਗਾ, ਵੇ ਮੇਰੀ ਨਨਾਣ ਕੀ ਕੁਝ ਆ ਕੇ ਮੇਰੀ ਸੱਸ ਨੂੰ ਭੜਕਾਉਣ ਡਈ ਆ। ਇਹੋ ਜਿਹੀ ਗਲਤੀ ਅੱਗੇ ਤੋਂ ਕਦੀ ਨਹੀਂ ਕਰਨੀ। ਹਾਂ, ਚੱਲ ਬੈਠ ਤੂੰ, ਮੈਂ ਤੇਰੇ ਲਈ ਚਾਹ ਬਣਾ ਕੇ ਲਿਆਵਾਂ। ਹਾਂਜੀ, ਤੇ ਸਾਨੂੰ ਸਾਰਿਆਂ ਨੂੰ ਹੀ ਆਪਣੀਆਂ ਨੂੰਹਾਂ ਨੂੰ ਧੀਆਂ ਬਣਾ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਧੀਆਂ ਦਾ ਜਦੋਂ ਵਿਆਹ ਹੋ ਜਾਂਦਾ ਹੈ, ਉਹ ਤਾਂ ਆਪਣੇ ਸਹੁਰੇ ਘਰ ਚਲ ਜਾਂਦੀਆਂ ਨੇ, ਤੇ ਅਸਲੀ ਧੀਆਂ ਸਾਡੀਆਂ ਨੂੰਹਾਂ ਹੀ ਨੇ, ਜਿਨ੍ਹਾਂ ਨੇ ਬੁਢਾਪੇ ਦੇ ਵਿੱਚ ਸਾਡਾ ਸਾਥ ਦੇਣਾ ਹੁੰਦਾ ਹੈ। ਇਸ ਕਰਕੇ ਨੂੰਹਾਂ ਨੂੰ ਧੀਆਂ ਤੋਂ ਵੀ ਵੱਧ ਪਿਆਰ ਕਰੋ। ਤੇ ਜੇ ਤੁਹਾਨੂੰ ਸਾਡਾ ਇਹ ਛੋਟਾ ਜਿਹਾ ਮੈਸੇਜ ਵਧੀਆ ਲੱਗਾ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ।